ਜਿਹੜੀ ਸਰਕਾਰ ਹੈ, ਉਹਦੀਆਂ ਨੀਤੀਆਂ ਲੋਕਾਂ ਦੇ ਪੱਖ 'ਚ ਹੈ ਨਹੀਂ। ਜਿੰਨੇ ਉਹ ਵਾਅਦੇ ਕਰਕੇ ਆਏ ਸੀ, ਉਹ ਤੇ ਕੋਈ ਵਾਅਦਾ ਪੂਰਾ ਨਹੀਂ ਕਰ ਹੋ ਸਕਿਆ। ਨਾ ਹੀ ਜਿਹੜਾ ਖਜ਼ਾਨਾ ਹੈ, ਜਿੰਨਾ ਲੋਨ ਪਹਿਲਾਂ ਸੀ ਉਹ ਤੋਂ ਵੱਧ ਦੇ ਲਗਭਗ ਲੋਨ ਇਹਨਾਂ ਨੇ ਲੈ ਲਿਆ।
ਮੰਤਰੀ ਮੈਡਮ ਆਏ ਕਦੇ ਇੱਥੇ?
ਮੰਤਰੀ ਮੈਡਮ ਤਾਂ ਪਹਿਲਾਂ ਆ ਗਏ, ਜਦ ਪਹਿਲੇ ਸਾਲ ਬਣੇ ਆ। ਪੂਰੇ ਛਿੰਝ ਹੁੰਦੀ ਹੈ ਹਰ ਸਾਲ, ਉਹਦੇ ਚ ਆਏ ਸੀ। ਕਹਿੰਦੇ ਸੀ ਮੈਂ ਮੁੜ ਕੇ ਵਾਪਸ ਉਦੋਂ ਹੀ ਆਉਂਗੀ ਜਦੋਂ ਚਟੌਲੀ ਵਾਲੀ ਸੜਕ ਬਣ ਜਾਊਗੀ। ਸੜਕ ਬਣੀ ਨਹੀਂ। ਮੰਤਰੀ ਪਹਿਲਾਂ ਮੰਤਰੀ ਸੀ, ਹੁਣ ਐਮਐਲਏ ਇਕੱਲੀ, ਹੁਣ ਆਈ ਨਹੀਂ ਫਿਰ, ਇਸੇ ਕਰਕੇ ਜੇ ਆਪਣਾ ਵਾਅਦਾ ਨਹੀਂ ਪੂਰਾ ਕਰ ਸਕੀ।
ਤਾਂ ਦਾਅਵੇ ਐ ਕਰ ਰਹੀ ਹੈ, ਕਹਿੰਦੇ ਅਸੀਂ ਸਾਰੇ ਕੰਮ ਕਰਤੇ, ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਪੈਂਡਿੰਗ ਛੱਡਿਆ।
ਇਹ ਤੁਸੀਂ ਵੀ ਤਾਂ ਰੋਜ਼ ਟੀਵੀ ਲੈ ਕੇ ਜਾਂਦੇ ਆ, ਤੁਹਾਨੂੰ ਤਾਂ ਸਾਡੇ ਨਾਲ ਜ਼ਿਆਦਾ ਅਨੁਭਵ ਆ। ਤੁਸੀਂ ਵੀ ਤਾਂ ਰੋਡ ਸੜਕਾਂ ਦੇਖਦੇ ਹੀ ਆ ਵੀ ਕਿੰਨਾ ਕੁ ਕੰਮ ਕਰਿਆ ਵਾ। ਆਹ ਕੰਮ ਨਹੀਂ ਕਰਿਆ ਵਾ ਦਿਖਦਾ।
ਸਾਨੂੰ ਤਾਂ ਅੰਕਲ ਐਂ ਲੱਗਦਾ ਵੀ ਜੇ ਅਸੀਂ ਦਹੀਂ ਘਰ ਨੂੰ ਲੈ ਕੇ ਸੜਕਾਂ ਨੂੰ ਨਿਕਲਦੇ ਆ ਨਾ, ਘਰ ਜਾਂਦੇ ਜਾਂਦੇ ਲੱਸੀ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਜੇਕਰ ਹਲਕਾ ਖਰੜ ਦੀ ਗੱਲ ਕਰੀਏ ਤਾਂ ਹਲਕਾ ਖਰੜ ਦੀਆਂ ਸੜਕਾਂ ਵੈਂਟੀਲੇਟਰ ਤੇ ਪੁੱਜੀਆਂ ਹੋਈਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਸੜਕਾਂ ਦੀਆਂ ਤਸਵੀਰਾਂ ਵਿਖਾਣ। ਇਹ ਤਸਵੀਰਾਂ ਲੁਬਾਨਗੜ੍ਹ ਪਿੰਡ ਦੀਆਂ, ਜਿੱਥੇ ਕਿ ਸੜਕਾਂ ਦਿਖਾਈ ਹੀ ਨਹੀਂ ਦੇ ਰਹੀਆਂ ਅਤੇ ਦੂਰ ਦੂਰ ਤੱਕ ਇੱਥੇ ਸੜਕਾਂ ਦੇ ਵਿੱਚੋਂ ਜੋ ਬਿਲਕੁਲ ਵੈਂਟੀਲੇਟਰ ਤੇ ਪੁੱਜੀਆਂ ਹੋਈਆਂ, ਉਹਨਾਂ ਚੋਂ ਪੱਥਰ ਬਾਹਰ ਨਿਕਲੇ ਹੋਏ ਨੇ ਅਤੇ ਜਦੋਂ ਵੀ ਕੋਈ ਵਾਹਨ ਇਸ ਤੇ ਗੁਜ਼ਰਦਾ ਹੈ ਤਾਂ ਉਸ ਵਾਹਨ ਦੇ ਟਾਇਰ ਤੱਕ ਪੈਂਚਰ ਹੋ ਜਾਂਦੇ ਨੇ। ਬਿਲਕੁਲ ਨਾਲ ਇੱਧਰ ਵੀ ਸਕੂਲ ਹੈ ਤੇ ਇੱਧਰ ਵੀ ਸਕੂਲ ਹੈ ਤੇ ਸਕੂਲਾਂ ਦੇ ਬੱਚੇ ਵੀ ਜਦੋਂ ਇੱਧਰੋਂ ਲੰਘਦੇ ਨੇ ਤੇ ਉਹਨਾਂ ਦੀ ਵੀ ਸੱਟਾਂ ਵੱਜਦੀਆਂ। ਤੇ ਅੱਜ ਰਾਣਾ ਰਣਜੀਤ ਸਿੰਘ ਗਿੱਲ, ਜੋ ਕਿ ਭਾਜਪਾ ਦੇ ਆਗੂ ਨੇ, ਉਹਨਾਂ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਇੱਥੇ ਮਿਕਸਚਰ ਪਵਾਇਆ ਜਾ ਰਿਹਾ ਤਾਂ ਕਿ ਕਿਤੇ ਨਾ ਕਿਤੇ ਲੇਵਲ ਪੱਧਰਾ ਹੋ ਸਕੇ ਅਤੇ ਕਿਸੇ ਦੇ ਸੱਟਾਂ ਨਾ ਵੱਜੇ। ਤੇ ਬਕਾਇਦਾ ਮਿਕਸਰ ਦੀਆਂ ਗੱਡੀਆਂ ਵੀ ਜਿਹੜੀਆਂ ਇੱਥੇ ਪਹੁੰਚ ਚੁੱਕੀਆਂ ਤੇ ਰੋਡ ਰੋਲਰ ਵੀ ਇੱਥੇ ਪਹੁੰਚ ਚੁੱਕੇ ਹੈ ਅਤੇ ਗੱਲਬਾਤ ਵੀ ਲੋਕਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਬਜ਼ੁਰਗ ਅੰਕਲ ਹੈ ਸਾਡੇ ਨਾਲ। ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਕੀ ਸਰ ਕੀ ਕਹਿਣਾ ਚਾਹੁੰਦੇ ਹੋ? ਸੜਕਾਂ ਦੇ ਹਾਲਾਤ ਕਾਫੀ ਮਾੜੇ ਹੈ।
ਪੰਜਾਬ ਦੇ ਅੰਦਰ ਜਦੋਂ ਦੀ ਇਹ ਸਰਕਾਰ ਆਈ ਹੈ, 3.5 ਸਾਲ ਦੇ ਲਗਭਗ ਹੋ ਗਏ ਆਪ ਸਰਕਾਰ ਨੂੰ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਸੜਕ ਬਣੀ ਨਹੀਂ। ਸਾਰੀਆਂ ਟੁੱਟੀਆਂ ਸੜਕਾਂ ਪਈਆਂ, ਲੋਕਾਂ ਦਾ ਚੱਲਣਾ ਵੀ ਬਿਆਲ ਹੋਇਆ ਪਿਆ। ਇਸ ਕਰਕੇ ਬੇਨਤੀ ਕਰਦੇ ਹਾਂ, ਜਿਵੇਂ ਰਣਜੀਤ ਗਿੱਲ ਜੀ, ਹੋਰ ਸਮਾਜ ਸੇਵੀ ਜਿਹੜੇ ਆਗੂ ਹੈ, ਉਹ ਆਪਣੇ ਤੌਰ ਤੇ ਕੰਮ ਕਰਵਾ ਰਹੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਆਪਣਾ ਯੋਗਦਾਨ ਪਾ ਰਹੇ ਹੈ। ਧੰਨਵਾਦ।
ਕਿ ਇੱਕ ਬੰਦਾ ਹਾਰਨ ਤੋਂ ਬਾਅਦ ਵੀ ਲੋਕਾਂ ਦੀ ਸੇਵਾ ਵਿੱਚ ਲੱਗਿਆ ਹੋਇਆ ਹੈ, ਇੱਕ ਐਮਐਲਏ ਜਿੱਤਣ ਤੋਂ ਬਾਅਦ ਵੀ ਇੱਥੇ ਮੇਰੇ ਖਿਆਲ ਨਾਲ ਵਿਖਾਈ ਨਹੀਂ ਦਿੱਤੀ, ਕੀ ਅੰਤਰ ਕੀ ਲੱਗਦਾ ਹੈ?
ਜਿਹੜੀ ਸਰਕਾਰ ਹੈ, ਉਹਦੀਆਂ ਨੀਤੀਆਂ ਲੋਕਾਂ ਦੇ ਪੱਖ 'ਚ ਹੈ ਨਹੀਂ।
ਜਿੰਨੇ ਉਹ ਵਾਅਦੇ ਕਰਕੇ ਆਏ ਸੀ, ਉਹ ਤੇ ਕੋਈ ਵਾਅਦਾ ਪੂਰਾ ਨਹੀਂ ਹੋ ਸਕਿਆ। ਨਾ ਹੀ ਜਿਹੜਾ ਖਜ਼ਾਨਾ ਹੈ, ਜਿੰਨਾ ਲੋਨ ਪਹਿਲਾਂ ਸੀ ਉਹ ਤੋਂ ਵੱਧ ਦੇ ਲਗਭਗ ਲੋਨ ਇਹਨਾਂ ਨੇ ਲੈ ਲਿਆ, ਕੰਮ ਫੇਰ ਵੀ ਸਿਰੇ ਨਹੀਂ ਚੜ ਰਿਹਾ। ਇਸੇ ਕਰਕੇ ਸੜਕਾਂ ਨਹੀਂ ਬਣ ਰਹੀਆਂ।
ਮੰਤਰੀ ਮੈਡਮ ਆਏ ਕਦੇ ਇੱਥੇ?
ਮੰਤਰੀ ਮੈਡਮ ਤਾਂ ਪਹਿਲਾਂ ਆ ਗਏ, ਜਦ ਪਹਿਲੇ ਸਾਲ ਬਣੇ ਆ, ਪੂਰੇ ਛਿੰਝ ਹੁੰਦੀ ਹੈ ਹਰ ਸਾਲ, ਉਹਦੇ ਚ ਆਏ ਸੀ। ਕਹਿੰਦੇ ਸੀ ਮੈਂ ਮੁੜ ਕੇ ਵਾਪਸ ਉਦੋਂ ਹੀ ਆਉਂਗੀ ਜਦੋਂ ਚਟੌਲੀ ਵਾਲੀ ਸੜਕ ਬਣ ਜਾਊਗੀ। ਸੜਕ ਬਣੀ ਨਹੀਂ। ਮੰਤਰੀ ਪਹਿਲਾਂ ਮੰਤਰੀ ਸੀ, ਹੁਣ ਐਮਐਲਏ ਇਕੱਲੀ, ਹੁਣ ਆਈ ਨਹੀਂ ਫਿਰ, ਇਸੇ ਕਰਕੇ ਜੇ ਆਪਣਾ ਵਾਅਦਾ ਨਹੀਂ ਪੂਰਾ ਕਰ ਸਕੇ।
ਛਿੰਝ ਦਾ ਮੇਲਾ ਤਾਂ ਫੇਰ ਆ ਰਿਹਾ ਜਲਦ।
ਉਹ 13 14 ਸਤੰਬਰ ਨੂੰ ਹੋ ਰਿਹਾ ਹੈ, ਬਾਰ ਐਤਵਾਰ।
ਕੀ ਲੱਗਦਾ ਸੜਕ ਬਣ ਜਾਏਗੀ ਉਸ ਤੋਂ ਪਹਿਲਾਂ?
ਨਹੀਂ ਨਹੀਂ ਨਹੀਂ, ਕੋਈ ਆਸ ਨਹੀਂ ਹੈ।
ਤੇ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜੀ ਹੈ ਉਮੀਦ ਬਹੁਤ ਘਟ ਚੁੱਕੀ ਹੈ। ਸਾਡੇ ਨਾਲ ਅੰਕਲ ਜੀ ਨੇ। ਅੰਕਲ ਜੀ, ਕੀ ਦੇਖਦੇ ਹੋ ਸੜਕ ਦੇ ਹਾਲਾਤ, ਕਿਉਂਕਿ ਲੋਕ ਕਾਫੀ ਜ਼ਿਆਦਾ ਡਿੱਗ ਰਹੇ ਨੇ?
ਇਹ ਸੜਕ ਦੇ ਹਾਲਾਤ ਤਾਂ ਜਦ ਦੀ ਇਹ ਸਰਕਾਰ ਆਈ ਆ, ਜਦ ਦੀ ਇਹ ਸੜਕ ਦੇ ਨਹੀਂ, ਉਹ ਸਾਰੀਆਂ ਸੜਕਾਂ ਦੇ ਹਾਲ ਇਹੀ ਆ ਜਦੋਂ ਦੀ ਇਹ ਸਰਕਾਰ ਆਈ ਆ। ਇਹਦਾ ਬਹੁਤ ਟਾਈਮ ਤੋਂ ਕੋਈ ਸੜਕ ਹੈ ਹੀ ਨਹੀਂ ਇਹੋ ਜਿਹੀ ਜਿਹੜੀ ਹੋਈ ਹੋਵੇ, ਇਹ ਸਰਕਾਰ ਨਾਲ ਕੋਈ ਲਾਇਆ ਹੋਵੇ।
ਸਰਕਾਰ ਤਾਂ ਦਾਅਵੇ ਐ ਕਰ ਰਹੀ ਹੈ, ਕਹਿੰਦੇ ਅਸੀਂ ਸਾਰੇ ਕੰਮ ਕਰਤੇ, ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਪੈਂਡਿੰਗ ਛੱਡਿਆ।
ਇਹ ਤੁਸੀਂ ਵੀ ਤਾਂ ਰੋਜ਼ ਟੀਵੀ ਲੈ ਕੇ ਜਾਂਦੇ ਆ, ਤੁਹਾਨੂੰ ਤਾਂ ਸਾਡੇ ਨਾਲ ਜ਼ਿਆਦਾ ਅਨੁਭਵ ਆ। ਤੁਸੀਂ ਵੀ ਤਾਂ ਰੋਡ ਸੜਕਾਂ ਦੇਖਦੇ ਹੀ ਆ ਵੀ ਕਿੰਨਾ ਕੁ ਕੰਮ ਕਰਿਆ ਵਾ। ਆਹ ਕੰਮ ਨਹੀਂ ਕਰਿਆ ਵਾ ਦਿਖਦਾ।
ਸਾਨੂੰ ਤਾਂ ਅੰਕਲ ਐਂ ਲੱਗਦਾ ਵੀ ਜੇ ਅਸੀਂ ਦਹੀਂ ਘਰ ਨੂੰ ਲੈ ਕੇ ਸੜਕਾਂ ਨੂੰ ਨਿਕਲਦੇ ਆ ਨਾ, ਘਰ ਜਾਂਦੇ ਜਾਂਦੇ ਲੱਸੀ ਬਣ ਜਾਂਦੀ ਹੈ।
ਨਾ ਆ ਜਿਹੜੀ ਆ ਹੁਣ ਤੁਸੀਂ ਜਿਹੜਾ ਕੰਮ ਕਰਦਾ ਦੇਖਦੇ ਨਹੀਂ ਹੈਗੇ ਆ ਵੀ ਇਹ ਕੰਮ ਹੋਇਆ ਵਾ ਕਿ ਹੁਣ ਹੋਣ ਲੱਗਿਆ।
ਰਾਣਾ ਗਿੱਲ ਦੇ ਉਪਰਾਲੇ ਨੂੰ ਕਿਸ ਤੇ ਦੇਖਦੇ ਹੋ?
ਚਲੋ ਹਾਂਜੀ, thank you.
Rana Ranjit Singh Gill ਵੀ ਜਿਹੜੇ ਆ ਇੱਥੇ ਪੁੱਜ ਚੁੱਕੇ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਇੱਥੇ ਮਿਕਸਚਰ ਪਵਾ ਕੇ ਅੱਜ ਜਿਹੜਾ ਹੈ ਉਹ ਅੱਗੇ ਸੇਵਾ ਕਰਨਗੇ।